ਰੈੜੀ। ਪੰਜਾਬ ਦੀ ਬਹੁਰੰਗੀ ਧਰਤੀ ਵੱਖ-ਵੱਖ ਫਸਲਾਂ, ਫੁੱਲਾਂ, ਫਲਾਂ, ਸਬਜ਼ੀਆਂ, ਦਰੱਖਤਾਂ, ਦਰਿਆਵਾਂ, ਨਹਿਰਾਂ, ਜੰਗਲਾਂ ਦੀ ਧਰਤੀ ਹੈ। ਉੱਥੇ ਹੀ ਕੁਝ ਪੰਛੀਆਂ ਦੀਆਂ ਪ੍ਰਜਾਤੀਆਂ ਵੀ ਹਨ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਦੀ ਖੂਬਸੂਰਤੀ ਅਤੇ ਰੌਣਕ ਵਿੱਚ ਵੱਡਾ ਯੋਗਦਾਨ ਪਾਇਆ ਹੈ ਡੰਡੀ। ਇਹਨਾਂ ਵਿੱਚ ਸਾਡਾ ਕਲਾਕਾਰ ਪੰਛੀ ਬਿਜੜਾ ਵੀ ਸ਼ਾਮਿਲ ਹੈ ਡੰਡੀ। ਸ਼ਕਲ ਵਿੱਚ ਘਰੇਲੂ ਚਿੜੀ ਵਰਗਾ, ਦੇਖਣ ਵਿੱਚ ਨਿੱਕਾ ਜਿਹਾ ਪੰਛੀ ਆਪਣਾ ਘਰ ਆਲ੍ਹਣਾ ਬਣਾਉਣ ਦੀ ਕਲਾ ਵਿੱਚ ਉਹ ਚੋਟੀ ਦਾ ਕਲਾਕਾਰ ਹੈ, ਜਿਸ ਦਾ ਕੁੱਲ ਦੁਨੀਆ ਦੇ ਪੰਛੀਆਂ ਵਿੱਚ ਮੁਕਾਬਲਾ ਨਹੀਂ ਹੈ ਡੰਡੀ। ਹਮੇਸ਼ਾ ਕਲੋਨੀਆਂ ਵਿੱਚ ਵਸਦਾ ਡੰਡੀ। ਇਹ ਅਦਭੁਤ ਪੰਛੀ ਇੱਕ ਇੱਕਾ ਦੁੱਕਾ ਘਰ ਨਹੀਂ ਬਣਾਉਂਦੇ ਡੰਡੀ। ਕਲੋਨੀ ਬਣਾਉਣ ਤੋਂ ਪਹਿਲਾਂ ਨਰ ਪੰਛੀ ਕਾਫ਼ਲੇ ਦੇ ਰੂਪ ਵਿੱਚ ਆਉਂਦੇ ਹਨ ਅਤੇ ਕਲੋਨੀ ਬਣਾਉਣ ਲਈ ਠੀਕ ਅਤੇ ਮਹਿਫੂਜ਼ ਥਾਂ ਦੀ ਚੋਣ ਕਰਦੇ ਹਨ ਡੰਡੀ। ਲੰਬੇ-ਲੰਬੇ ਪੱਤਿਆਂ ਵਾਲੀਆਂ ਫਸਲਾਂ ਜਿਵੇਂ ਕਿ ਕਮਾਦ, ਮੱਕੀ, ਚਰੀ, ਬਾਜਰਾ ਦੇ ਨੇੜੇ-ਤੇੜੇ ਘਰ ਲਈ ਥਾਂ ਦੀ ਚੋਣ ਕਰਦੇ ਹਨ ਡੰਡੀ। ਕਿਉਂਕਿ ਇਹਨਾਂ ਨੇ ਕੁਝ ਫਸਲ ਦੇ ਪੱਤੇ ਚੀਰ ਕੇ ਉਸਦੇ ਰੇਸ਼ਿਆਂ ਨਾਲ ਆਪਣੇ ਘਰ ਬਣਾਉਣੇ ਹੁੰਦੇ ਹਨ ਡੰਡੀ। ਪੀਣ ਵਾਲਾ ਪਾਣੀ ਕਿੰਨੀ ਕੁ ਦੂਰ ਹੈ, ਸੰਭਾਵੀ ਖ਼ਤਰੇ ਕਿੰਨੇ ਕੁ ਹਨ ਅਤੇ ਧੁੱਪ-ਛਾਂ ਦੀ ਦਿਸ਼ਾ ਕੀ ਹੈ, ਇਹ ਵੀ ਖ਼ਿਆਲ ਰੱਖਦੇ ਹਨ ਡੰਡੀ। ਇਹ ਕਲੋਨੀ ਬਣਾਉਣ ਲਈ ਦਰਿਆਵਾਂ ਦੇ ਧੂਸੀ ਬੰਨ੍ਹ, ਨਹਿਰਾਂ ਦੇ ਕਿਨਾਰੇ, ਛੱਪੜਾਂ ਦੇ ਕਿਨਾਰੇ, ਕਮਾਦੀ, ਮੱਕੀ ਆਦਿ ਦੀਆਂ ਫਸਲਾਂ ਦੇ ਉੱਪਰੋਂ ਦੀ ਜਿੱਥੇ ਬਿਜਲੀ ਦੀਆਂ ਰੈੜੀ ਤਾਰਾਂ ਲੰਘਦੀਆਂ ਹਨ, ਦਰੱਖਤਾਂ ਦੇ ਸੰਘਣੇ ਝੁੰਡ, ਖ਼ਾਸ ਕਰਕੇ ਕਿੱਕਰਾਂ ਅਤੇ ਖਜੂਰਾਂ ਆਦਿ ਦੀ ਚੋਣ ਕਰਦਾ ਹੈ ਡੰਡੀ। ਢੁਕਵੀਂ ਥਾਂ ਚੁਣ ਕੇ ਨਰ ਪੰਛੀ ਪਹਿਲਾਂ ਆਲ੍ਹਣਾ ਬਣਾਉਣ ਦਾ ਕੰਮ ਆਰੰਭ ਕਰਦੇ ਹਨ ਅਤੇ ਆਪਣੀ ਆਪਣੀ ਕਲਾ ਅਤੇ ਨਿਪੁੰਨਤਾ ਅਨੁਸਾਰ ਕੋਈ ਬਹੁਤ ਸੁੰਦਰ ਘਰ, ਕੋਈ ਘੱਟ ਸੁੰਦਰ ਘਰ ਬਣਾ ਲੈਂਦੇ ਹਨ ਡੰਡੀ। ਇਹ ਕੰਮ ਮੁਕੰਮਲ ਹੁੰਦੇ ਸਾਰ ਹੀ ਮਦੀਨ ਪੰਛੀਆਂ ਦਾ ਕਾਫ਼ਲਾ ਉੱਥੇ ਪੁੱਜਦਾ ਹੈ ਅਤੇ ਸਾਰੇ ਘਰਾਂ ਵਿੱਚ ਵੜ-ਵੜ ਕੇ ਪੂਰੀ ਤਰ੍ਹਾਂ ਹਰ ਘਰ ਦਾ ਨਿਰੀਖਣ ਕਰਦਾ ਹੈ ਡੰਡੀ। ਇਸ ਮੌਕੇ ਨਰ ਪੰਛੀ ਆਪਣੇ ਬਣਾਏ ਹੋਏ ਘਰ ਉੱਪਰ ਬੈਠ ਕੇ ਸੀਟੀਆਂ ਮਾਰ-ਮਾਰ ਕੇ ਗਾਉਂਦਾ ਹੈ ਅਤੇ ਆਪਣੇ ਖੰਭ ਫੈਲਾ ਕੇ ਨਾਚ ਕਰਦਾ ਹੈ ਅਤੇ ਕਾਫ਼ਲੇ ਦੀ ਹਰ ਮਦੀਨ ਨੂੰ ਆਪਣੇ ਵੱਲ ਖਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ ਡੰਡੀ। ਇਸ ਪ੍ਰਕਿਰਿਆ ਨਾਲ ਇਹਨਾਂ ਪੰਛੀਆਂ ਦੇ ਜੋੜੇ ਬਣਦੇ ਹਨ ਅਤੇ ਹਰ ਜੋੜੇ ਦਾ ਆਪਣਾ ਵੱਖਰਾ ਘਰ, ਵੱਖਰੀ ਜ਼ਿੰਦਗੀ ਅਤੇ ਵੱਖਰੀ ਦੁਨੀਆ ਬਣ ਜਾਂਦੀ ਹੈ ਅਤੇ ਉਹ ਆਪਣੇ ਆਂਡੇ ਦਿੰਦੇ ਹਨ ਅਤੇ ਬੱਚੇ ਪਾਲਦੇ ਹਨ ਡੰਡੀ। ਇਸ ਲਈ ਤਕਰੀਬਨ ਇੱਕ ਮਹੀਨੇ ਦਾ ਸਮਾਂ ਲੱਗਦਾ ਹੈ ਅਤੇ ਬੜੀ ਰੌਚਕ ਹੁੰਦੀ ਹੈ ਇਹਨਾਂ ਦੀ ਨੱਠ ਭੱਜ ਡੰਡੀ। ਕਹਿਣ ਨੂੰ ਬਿਜੜਾ ਭਾਵੇਂ ਪ੍ਰਵਾਸੀ ਪੰਛੀ ਹੈ, ਪਰ ਬਹੁਤ ਦੂਰ ਦਾ ਪ੍ਰਵਾਸੀ ਨਹੀਂ ਹੈ। ਇਹ ਸ਼ਿਵਾਲਿਕ ਖੇਤਰ ਵਿੱਚੋਂ ਇਹ ਪੰਛੀ ਬਰਸਾਤ ਦੇ ਮਹੀਨੇ ਵਿੱਚ ਪੰਜਾਬ ਵਿੱਚ ਆਉਂਦਾ ਹੈ ਅਤੇ ਅੰਡੇ ਦੇ ਬੱਚੇ ਪਾਲ ਕੇ ਜਦ ਉੱਡਣ ਜੋਗੇ ਹੁੰਦੇ ਹਨ ਤਾਂ ਵਾਪਿਸ ਚਲਾ ਜਾਂਦਾ ਹੈ ਡੰਡੀ। ਇੱਕ ਭਾਈ ਇੱਕ ਥਾਂ ਕੰਬ ਬੋਲਿਆ ਗਿਆ, ਉੱਥੇ ਕੰਮ ਕਰ ਲਿਓ।